Ladies and gentlemen, are you ready?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਸਾਰਿਆਂ ਦੇ? ਹੋਪਫੁਲੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤੁਸੀਂ ਕੰਮ ਕਾਰਾਂ 'ਚ ਤਰੱਕੀ ਕਰੋ। ਤੇ ਮੰਗਲਵਾਰ ਦਾ ਦਿਨ ਆ, ਅੱਜ ਲੋਡ ਚੱਕਣ ਆਏ ਆ। ਲੋਡ ਚੱਕ ਕੇ ਤੇ ਜਾਣਾ ਜੀ ਕੈਲੀਫੋਰਨੀਆ ਨੂੰ, ਆਪਣਾ ਪੱਕਾ ਹੀ ਗੇੜੀ ਰੂਟ। ਬਾਬਾ ਮਿਹਰ ਕਰੇ ਸੁੱਖ ਸਵੀਲੀ ਆ ਹਫ਼ਤੇ ਵੀ, ਪਹਿਲਾਂ ਵਾਲੇ ਹਫ਼ਤੇ ਵਾਂਗੂ ਗੇੜਾ ਸੁੱਖ ਸਵੀਲੀ ਲਾ ਕੇ ਆਈਏ। ਤੇ ਵੈਦਰ ਵੂਦਰ ਜਿਹਾ ਠੀਕ ਠਾਕ ਹੀ ਹੁਣ ਬਸ। ਅਕਤੂਬਰ ਗਿਆ, ਗਿਣਵੇਂ ਚੁਣਵੇਂ ਦਿਨ ਰਹਿ ਗਏ, ਅੱਜ 28 ਤਰੀਕ ਆ, 3-4 ਦਿਨ ਰਹਿ ਗਏ ਅਕਤੂਬਰ ਦੇ ਨਵੰਬਰ ਚੋਂ। ਨਵੰਬਰ ਤੋਂ ਬਾਅਦ ਫਿਰ ਕਾਫੀ ਚੇਂਜ ਆਉਂਦਾ ਵੈਦਰ। ਸਾਡੇ ਰੂਟ ਤੇ ਤਾਂ ਵੈਸੇ I-5 ਤੇ ਦਸੰਬਰ ਦੇ ਵਿੱਚ ਸਨੋ ਸਨੂ ਤੰਗ ਕਰਦੀ ਆ ਕੇ, ਪਰ ਕਈ ਅਮਰੀਕਾ ਦੀਆਂ ਹੋਰ ਸਟੇਟਾਂ ਦੇ ਵਿੱਚ, ਜਿੱਦਾਂ ਵਿਓਮਿੰਗ ਵਗੈਰਾ ਹੋਰ ਸਟੇਟਾਂ ਦੇ ਵਿੱਚ ਦੱਸਦੇ ਆ, ਭਰਾ ਆਪਣਾ ਹਰਮਿੰਦਰ ਵੀ ਜਾਂਦਾ, ਸੋਨੂ ਸਿੰਘ ਪੱਤੜ, ਉਧਰ ਸਨੋ ਸਨੂ ਪੈ ਚੁੱਕੀ ਆ ਉਸ ਰੂਟ ਤੇ। 10-15 ਦਿਨ ਪਹਿਲਾਂ ਹੀ ਸਨੋ ਸਨੂ ਪੈ ਹਟੀ ਉਧਰ। ਤੇ ਬਸ ਬਾਬਾ ਸੁੱਖ ਰੱਖੇ, ਕੰਮ ਚੱਲਦੇ ਰਹਿਣ। ਦਿਖਾਲਦੇ ਆ ਅੱਜ ਦੇ ਕਾਰੋਬਾਰ ਕੀ ਚੱਲ ਰਿਹਾ ਆਪਣੇ। ਲਓ ਜੀ, ਟਰੱਕ ਤੇ ਜਾਣਾ ਅੱਜ ਗੇੜੇ ਤੇ, ਵੀਕ ਵਾਲੇ ਤੇ। ਤੇ ਪਾਣੀ ਪੂਣੀ ਚੱਕਣ ਆਏ ਆ, ਕੋਲ ਮਾੜਾ ਜਿਹਾ ਖਾਣ ਨੂੰ ਸਨੈਕ ਵਗੈਰਾ, ਡਰਿੰਕ। ਪਾਣੀ ਲੱਗਾ, ਦਸਾਨੀ ਦਾ ਵੀ ਲੱਗਾ ਆ। ਆਹ ਠੀਕ ਲੱਗਦਾ ਡਰਿੰਕਿੰਗ ਵਾਟਰ, ਰੱਖ ਲਈਏ ਆਪਾਂ ਕਾਰਟ ਵਿੱਚ। ਪਿਕਲ ਤੇ juice, crane apple, crane grape, cranberry। ਆਪਾਂ ਲੈਣਾ ਐਰੀਜ਼ੋਨਾ ਦਾ ਮੂਚੋ ਮੈਂਗੋ। ਆਹ ਵੀ ਸਵਾਦ ਹੁੰਦਾ ਵੈਸੇ ਸਿੰਪਲੀ ਲੈਮੋਨੇਡ ਦਾ, ਪਰ ਐਰੀਜ਼ੋਨਾ ਲੱਭਦੇ ਆ। ਮੈਂਗੋ ਫਲੇਵਰ ਆਪਣਾ ਆਲ ਦਾ ਟਾਈਮ ਫੇਵਰਟ ਆ ਹੈਗਾ, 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 ਹੈਗਾ। ਆਹ ਲੱਗਾ ਜੀ ਮੂਚੋ ਮੈਂਗੋ, ਇੱਕ ਬਹੁਤ ਆ ਅੱਜ ਵਾਸਤੇ। ਹੁਣ ਕੋਈ ਫੂਡ ਵਾਲੀ ਆਈਟਮ ਦੇਖੀਏ, ਬਰੀਟੋ ਮਿਲ ਜੇ ਵੈਜੀਟੇਰੀਅਨ ਜਿਹੜੀ ਸੈਲਡ ਵਗੈਰਾ ਵਾਲੀ। ਬ੍ਰੈਡ ਦੇਖ ਲਓ ਕਿੰਨੇ ਭਾਂਤ ਦੇ ਆਉਂਦੇ ਇੱਥੇ। ਆਹ ਦੇਖ ਲਓ ਕਿੰਨਾ ਸਮਾਨ, ਕੇਕ ਵਗੈਰਾ, ਕੱਪ ਕੇਕ, ਡੋਨਟਸ।
ਮਿੱਠੇ ਵਾਲਾ ਸਮਾਨ ਸਾਰਾ। ਆਹ ਵੀ ਬੜੀ ਵਧੀਆ ਆਈਟਮ ਹੁੰਦੀ ਆ। ਉਧਰ ਦੇਖੀਏ ਆਪਾਂ ਬਰੀਟੋ। ਆਹ ਵੀ ਵਧੀਆ ਸੈਲਡ, ਗਾਰਡਨ ਸੈਲਡ ਆਂਡਿਆਂ ਵਾਲਾ। ਆਹ ਚੱਕ ਲੈਂਦੇ ਆ, ਇਹ ਵਧੀਆ। ਆਹ ਵੀ ਸਹੀ ਹੈ ਸੈਲਡ, ਆਂਡਾ ਹੈਗਾ ਵਿੱਚ ਬਾਕੀ। ਹਾਂਜੀ, ਹੁਣ ਚੱਲੀਏ ਯਾਰਡ ਨੂੰ। ਯਾਰਡ ਜਾ ਕੇ ਟਰੱਕ ਸਟਾਰਟ ਕਰਕੇ ਵੇਟ ਕਰਨੀ ਪੈਣੀ 5-7 ਮਿੰਟ, ਕਿਉਂਕਿ ਠੰਡ ਦਾ ਮੌਸਮ ਆ। ਤੇਲ ਤੱਪਾ ਟਰੱਕ ਦਾ ਐਨ ਜਮਾਂ ਠੰਡਾ ਹੋਇਆ ਪਿਆ ਹੁੰਦਾ। ਸਿਆਲਾਂ ਨੂੰ 15 ਤੋਂ 20 ਮਿੰਟ ਲੈ ਜਾਂਦਾ ਟਰੱਕ ਸੂਈ ਚੱਕਣ ਲੱਗਾ। ਗਰਮੀਆਂ ਨੂੰ ਤਾਂ 5-7 ਮਿੰਟਾਂ 'ਚ ਬਣ ਜਾਂਦੀ ਗੱਲ। ਗਰਮੀਆਂ ਨੂੰ ਤਾਂ ਠੰਡਾ ਹੁੰਦਾ ਵੀ ਨਹੀਂ ਤੇਲ ਇੰਨਾ। ਤੇ ਹੁਣ ਸਿਆਲਾਂ ਨੂੰ ਹੀ ਆ ਵੀ 15-20 ਮਿੰਟ ਵੇਟ ਕਰਨੀ ਪੈਂਦੀ ਆ, ਸੂਈਆਂ ਸਾਈਆਂ ਉੱਠਦੀਆਂ ਜਿੰਨੇ ਨੂੰ। ਤੇ ਬਾਕੀ ਲੋਡ ਇੱਥੋਂ ਲਾਗੇ ਹੀ ਚੱਕਣਾ ਆ, 20 ਕੁ ਮਿੰਟਾਂ ਦੀ ਵਾਟ ਤੇ ਆ। ਅੱਜ ਮੰਗਲਵਾਰ ਆ, ਮੰਗਲਵਾਰ ਚੱਕ ਕੇ ਤੇ ਵੀਰਵਾਰ ਸਵੇਰੇ ਲਹਿਣਾ। ਆ ਵੈਸੇ ਘਰਾਂ ਵਾਲਾ ਏਰੀਆ, ਇੱਧਰ ਟਰੱਕ ਰਾਊਟ ਵੀ ਆ, ਸਟੋਰਾਂ ਸਟਾਰਾਂ ਕਰਕੇ। ਰਾਤ ਇੱਥੇ ਵਿਚਾਰਾ ਅੱਗੇ ਰਾਊਂਡ ਅਬਾਊਟ ਹੋਣਾ ਆ, ਇੱਥੋਂ ਉਹਨੇ ਮੁੜਨਾ ਸੀ, ਟਾਰਗੇਟ ਸਟੋਰ ਤੇ ਜਾਣਾ ਸੀ, ਟਾਰਗੇਟ ਦਾ ਟਰੱਕ ਸੀ ਇੱਥੇ। ਮੈਂ ਮਗਰ ਸੀ ਉਹਦੇ, ਬੜਾ ਔਖਾ ਮੋੜਿਆ ਵਿਚਾਰੇ ਨੇ ਟਰੱਕ ਇੱਥੋਂ। ਐ ਨੂੰ ਰਾਈਟ ਨੂੰ ਜਾਣਾ ਸੀਗਾ, ਗਾਂਹ ਕਰ ਪਛਾਂਹ ਕਰ। ਇਹ ਰਾਊਂਡ ਅਬਾਊਟ 'ਚ ਪਤਾ ਨਹੀਂ ਕੀ ਸੀਨ ਕਰ ਦਿੰਦੇ, ਵਿਚਾਲੇ ਬਣਾ ਦਿੰਦੇ ਆ। ਪਹਿਲਾਂ ਨਹੀਂ ਹੁੰਦਾ ਸੀਗਾ, ਸਮਾਂ ਖੁੱਲ੍ਹਾ ਚਾਹੀਦਾ, ਚੀਜ਼ਾਂ ਮੁੜ ਜਾਣ। ਵਿਚਾਲੇ ਜੇ ਪਤਾ ਨਹੀਂ ਬਣਾ ਦਿੰਦੇ ਆ ਕੀ ਸਿਸਟਮ ਜਿਹਾ ਨਾ, ਕਈ ਜਗ੍ਹਾ ਲੋੜ ਨਹੀਂ ਹੁੰਦੀ। ਤੇ ਬਸ ਤੁਰੇ ਜਾਂਦੇ ਆ ਯਾਰਡ ਵੱਲ ਨੂੰ। ਘਰੋਂ ਇੱਥੋਂ ਲੱਗਦਾ 4-5 ਮਿੰਟ ਲੱਗਦੇ ਆ ਯਾਰਡ ਜਾਣ ਦੇ। ਰਾਊਟ ਪੂਰਾ ਵਧੀਆ ਆਪਣਾ। ਕਿਆ ਨਜ਼ਾਰੇ ਆ ਕੁਦਰਤ ਦੇ, ਨੇਚਰ। ਕਿਤੇ ਇੰਡੀਆ ਵੀ ਆਪਣੇ ਪਿੰਡ ਪੰਜਾਬ ਦੇ ਤੇ ਏਦਾਂ ਦਰਖਤ ਲੱਗੇ ਹੋਣ ਤਾਂ ਕਿਆ ਬਾਤਾਂ। ਫਰੈਸ਼ ਹਵਾ, ਤਾਂ ਹੀ ਕਹਿੰਦੇ ਆ ਫਰੈਸ਼ ਏਅਰ ਆ ਬਾਹਰਲੇ ਮੁਲਕਾਂ 'ਚ। ਦਰਖਤ ਕਿੰਨਾ ਲੱਗਾ ਆ, ਬੇਤਹਾਸ਼ਾ ਹੀ ਦਰਖਤ ਲੱਗਾ ਹੋਇਆ ਨਾ। ਆਹ ਵੀ ਡਾਊਨ ਹਿੱਲ, ਬਹੁਤ ਜ਼ਿਆਦਾ ਡਾਊਨ ਹਿੱਲ ਆ। ਉਧਰੋਂ ਜਦੋਂ ਤਾਂਹ ਨੂੰ ਟਰੱਕ ਚੜ੍ਹਦੇ ਲੋਡ ਲੈ ਕੇ ਕਈ, ਬੱਸ ਬੱਸ ਹੀ ਹੋ ਜਾਂਦੀ ਟਰੱਕਾਂ ਦੀ, ਬਾਹਲੀ ਜ਼ਿਆਦੀ ਆ। ਹਿੱਲਾਂ ਤਾਂ ਅਸੀਂ ਵੀ ਰਾਹ 'ਚ ਚੜ੍ਹਦੇ ਆ, ਪਰ ਆਹ ਜਿਹੜੀ ਆਹ ਹਿੱਲ ਬਾਹਲੀ ਜ਼ਿਆਦੀ ਉੱਚੀ ਆ। ਟਰੱਕਾਂ ਨੂੰ ਨਾਨੀ ਚੇਤੇ ਕਰਾ ਦਿੰਦੀ ਆ। ਉਹ ਦੇਖੋ ਕਿੱਥੇ ਜਾ ਕੇ ਥੱਲੇ ਘਰ ਹੈ।
ਮੱਲੋ ਮੱਲੀ ਸਪੀਡ ਵੱਧਦੀ ਇੱਥੇ, ਉਧਰ ਚੜ੍ਹਨ ਲੱਗੇ ਫਿਰ ਚੀਜ਼ਾਂ ਔਖੀਆਂ ਹੁੰਦੀਆਂ। ਸਿਆਲਾਂ ਨੂੰ ਇੱਥੇ ਬੜਾ, ਮਤਲਬ ਜਦੋਂ ਸਨੋ ਦਾ ਟਾਈਮ ਹੁੰਦਾ, ਪੂਰਾ ਡਰ ਹੁੰਦਾ ਵੀ ਇੰਨੀ ਡਾਊਨ ਹਿੱਲ ਆ ਤੇ ਫਰੀਜ਼ਿੰਗ ਫਰੂਜ਼ਿੰਗ ਵਗੈਰਾ ਨਾ ਹੋਈ ਹੋਵੇ, ਕਿਉਂਕਿ ਜੇ ਫਰੀਜ਼ਿੰਗ ਹੋ ਗਈ ਇੰਨੀ ਡਾਊਨ ਹਿੱਲ ਤੇ, ਤਾਂ ਕੰਮ ਜਾਣਾ ਰਿੜ੍ਹਦਾ ਕਿਤੇ ਦਾ ਕਿਤੇ। ਆ ਲਓ ਜੀ, ਆ ਗਿਆ ਆਪਣਾ ਟਰੱਕ। ਗੱਡੀ ਠੱਲ੍ਹਦੀ ਇੱਥੇ, ਸਮਾਨ ਕੱਢ ਲਾਂਗੇ। ਟਰੱਕ ਕਰਤਾ ਸਟਾਰਟ ਤੇ ਸਮਾਨ ਕੱਢ ਲਈਏ। ਬੈਗ ਬੂਗ ਤਾਂ ਆਪਣਾ ਪਹਿਲਾਂ ਵਿੱਚ ਹੀ, ਸ਼ੂ ਰੱਖਣੇ ਇੱਕ ਤਾਂ, ਸ਼ੂ ਵੀ ਦੋ ਰੱਖਣੇ ਪੈਂਦੇ ਸਨੋ ਦੇ ਵਿੱਚ, ਇੱਕ ਸਨੋ ਸਨਾ ਵਾਲੇ ਟਾਈਮ 'ਚ ਪਾਉਣ ਲਈ ਤੇ ਦੂਜੇ ਜਿਹੜੇ ਆ ਉਹ ਨੋਰਮਲ ਟਰੱਕ ਦੇ ਚਲਾਉਂਦੇ ਟਾਈਮ ਵੀ ਪਾ ਲਈਦੇ ਆ, ਪਰ ਸਨੋ ਵਾਲੇ ਵੈਦਰ ਦੇ ਵਿੱਚ ਫਿਰ ਥੋੜੇ ਸਪੈਸ਼ਲ ਸ਼ੂ ਪਾਉਣੇ ਪੈਂਦੇ ਜਿਹੜੇ ਸਲਿੱਪਰੀ ਸਲੂਪਰੀ ਨਾ ਹੋਣ। ਇੱਕ ਆਪਣਾ ਡਰਿੰਕ ਰਹਿ ਗਿਆ ਕੱਢਣ ਵਾਲਾ। ਉਹ ਬੱਲੇ ਬੱਲੇ। ਟਾਇਰ ਟੱਪਾ ਕਰਦੇ ਆ ਚੈੱਕ। 10 ਮਿੰਟਾਂ ਤੱਕ ਨਿਕਲੀਏ। 11 ਵਜੇ ਦੀ ਅਪਾਇੰਟਮੈਂਟ ਆ, 10 ਵੱਜ ਕੇ ਤਾਂ 10 ਮਿੰਟ ਹੋ ਗਏ ਆ, ਅੱਧੇ ਘੰਟੇ ਦਾ ਰਾਹ ਵੀ ਆ। ਟਰੱਕ ਕੱਢਤਾ ਆ ਇੱਥੋਂ ਪਾਰਕਿੰਗ 'ਚ ਤੇ ਗੱਡੀ ਲਾਤੀ ਆ ਟਰੱਕ ਵਾਲੀ ਜਗ੍ਹਾ ਤੇ। ਆ ਸੰਧੂ ਸਾਹਿਬ ਦੀ ਖੜੀ ਆ ਐਸਕਲੇਡ, ਆ ਆਪਣੀ ਖੜੀ ਆ। ਬਸ ਹੁਣ ਨਿਕਲੀਏ, 11 ਵਜੇ ਦੀ ਅਪਾਇੰਟਮੈਂਟ ਆ, 5 ਕੁ ਮਿੰਟ ਪਹਿਲਾਂ ਹੀ ਪਹੁੰਚਣਾ। ਉਦਾਂ ਦਾ ਗ੍ਰੇਸ ਪੀਰੀਅਡ ਹੁੰਦਾ ਉਹਨਾਂ ਦਾ 15 ਮਿੰਟ, ਪਰ ਆਪਾਂ ਪਹੁੰਚ ਜਾਣਾ ਟਾਈਮ ਤੇ। ਅੱਜ ਨਹੀਂ ਧੁੱਪ ਨਿਕਲਦੀ, ਅੱਜ ਤਾਂ ਏਦਾਂ ਹੀ ਚੱਲੂ ਕੰਮ। ਪੱਤਾ ਇੰਨਾ ਡਿੱਗ ਗਿਆ ਹੁਣ ਵਿਚਾਰਿਆ ਮੈਕਸੀਕੇ ਜਿਹੜੇ ਕਰਦੇ ਆ ਲੈਂਡਸਕੇਪਿੰਗ ਦਾ ਕੰਮ ਆਹ ਲੱਗਾ ਹੋਇਆ, ਇਹਨਾਂ ਸਾਰੀਆਂ ਸੜਕਾਂ ਸੁੜਕਾਂ ਸਾਫ਼ ਕਰਨੀਆਂ। ਇੱਥੇ ਜੀ ਘੋੜਿਆਂ ਦੀਆਂ ਰੇਸਾਂ ਹੁੰਦੀਆਂ ਆ, ਲੋਕੀ ਬਹਿ ਕੇ ਜਿਹੜਾ ਆਨੰਦ ਮਾਣਦੇ, ਟਿਕਟ ਲੱਗਦੀ ਹੈ ਇੱਥੇ ਜਾਣ ਦੀ। ਕਦੇ ਗਏ ਨਹੀਂ, ਦੇਖਾਂਗੇ ਕਦੇ ਦਿਨ ਜਾਂਦੇ ਆ।
ਲਓ ਜੀ, ਮੋਟਰ ਪਹੁੰਚ ਗਈ ਐ। 11 ਵਜੇ ਦੀ, 10 ਵੱਜ ਕੇ ਤੇ 50 ਮਿੰਟ ਹੋ ਗਏ ਆ। ਟ੍ਰੈਫਿਕ ਟਰੂਫਿਕ ਦਾ ਟਾਈਮ ਤਾਂ ਨਿਕਲ ਗਿਆ ਏ। ਸਵੇਰੇ ਸਵੇਰੇ ਕਈ ਵਾਰ ਬਾਹਲਾ ਹੁੰਦਾ ਟ੍ਰੈਫਿਕ। ਇੱਕੋ ਵੇਅਰ ਹਾਊਸ ਹੈ ਇੱਧਰ ਆ, ਇੱਕ ਨਿਕਲਿਆ load ਹੋ ਕੇ।
Turn left at the traffic light, then take the second right.
ਤੇ ਰੈਜ਼ੀਡੈਂਸ਼ੀਅਲ ਏਰੀਆ, ਘਰਾਂ ਵਾਲਾ ਏਰੀਆ। ਪਤਾ ਨੀ ਕਿੱਧਰ ਇਹਦੇ ਵਿੱਚ ਘਰਾਂ ਦੇ ਵਿੱਚ ਆ ਕੇ ਵੇਅਰ ਹਾਊਸ ਪਾਇਆ ਇਹਨਾਂ ਨੇ, ਬੜਾ ਭੀੜਾ ਜਿਹਾ ਏਰੀਆ। ਤੇ ਇੱਥੋਂ ਬਸ ਲੈਫਟ ਮਾਰ ਕੇ ਤੇ ਨਾਲ ਹੀ ਆਪਣਾ ਵੇਅਰ ਹਾਊਸ ਆ ਜਾਣਾ ਜੀ। Yellow light blinking, yield on flashing. ਆ ਜਾ ਬਾਈ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਸਾਡਾ ਵਹੀਕਲ ਲੰਬਾ ਜ਼ਿਆਦਾ, ਤੂੰ ਲੰਘਿਆ। ਇਹ ਹੁਣ ਕਲੀਅਰ ਆ। ਟਾਈਟ ਇੰਟਰਸੈਕਸ਼ਨ ਆ, ਥੋੜਾ ਚੜ੍ਹਾ ਕੇ, ਥੋੜਾ ਦੇਖ ਕੇ, ਸਲੋ ਕੇਅਰਫੁਲੀ ਮੋੜਨਾ ਪੈਂਦਾ। ਤੇ
Turn right, then take the first left.
ਆ ਗਈ ਆ ਬਿਲਡਿੰਗ ਸਾਹਮਣੇ। ਇਦੂੰ ਬਾਅਦ ਫਿਰ ਬਸ ਟਰੱਕ ਰੂਟ ਹੈ ਨਹੀਂਗਾ, ਘਰ ਹੀ ਆ। ਉਧਰ ਨੂੰ ਜੇ ਪੈ ਗਏ ਤਾਂ ਸਮਝ ਲਓ ਸਿਆਪਾ ਗਲ ਪਾ ਲਿਆ। ਇੱਥੋਂ ਹੀ ਤਾਂ ਵਾਪਸੀ ਆ ਲੋਡ ਚੱਕ ਕੇ। ਗਾਂਹ ਫਿਰ ਤਾਰਾਂ ਤੂਰਾਂ ਨੀਵੀਆਂ ਹੁੰਦੀਆਂ, ਮੋੜ ਘੇੜ ਛੋਟੇ ਘਰਾਂ ਵਾਲੇ ਏਰੀਏ ਦੇ ਵਿੱਚ। ਇੱਥੇ ਆਪਾਂ ਯੈਲੋ ਪੱਟੀ ਦੇ ਨਾਲ ਪਾਰਕ ਕਰਕੇ ਚੈੱਕ ਇਨ ਕਰਾਉਣੇ ਜਾ ਕੇ, ਡੋਰ ਤੇ ਦੇਣਾ, ਫਿਰ ਡੋਰ ਤੇ ਲਾਉਣੇ ਆ। ਸੇਫਟੀ ਵੈਸਟ ਪਾ ਲਈਏ, ਸੇਫਟੀ ਵੈਸਟ ਬਿਨਾਂ ਇਹਨਾਂ ਨੇ ਚੈੱਕ ਇਨ ਨਹੀਂ ਕਰਨ ਦੇਣਾ। ਆਹ ਲਓ ਜੀ, ਪੂਰੇ ਫਲੈਸ਼ਰ ਲਾ ਦਈਏ। ਮੀਂਹ ਕਣੀ ਆ ਗਈ ਕੋਈ ਕੋਈ। ਇੱਥੇ ਰੱਬ ਕੋ ਪਾਣੀ ਬਹੁਤ ਆ, ਸਿੱਟੀ ਤੁਰੀ ਆਉਂਦਾ ਸਵੇਰੇ ਸ਼ਾਮ ਮੀਂਹ। ਵਿਹਲੇ ਲੱਗਦੇ ਅੱਜ ਤਾਂ, ਜੇ ਲੱਦ ਦੇਣ ਨਾਲ ਦੀ ਨਾਲ ਤਾਂ। ਵੈਂਡਰ ਮਸ਼ੀਨਾਂ ਲੱਗੀਆਂ ਵੇਅਰ ਹਾਊਸ ਦੇ ਵਿੱਚ। ਭੁੱਖ ਲੱਗ ਜੇ ਤੁਹਾਨੂੰ, ਪੈਸੇ ਪਾਓ, ਕਾਰਡ ਸਵਾਈਪ ਕਰੋ ਤੇ ਕੱਢ ਲਓ। ਇੱਧਰ ਡਰਿੰਕਾਂ ਆ ਡਰਾਈਵਰ ਲਈ, ਡਰਾਈਵਰਾਂ ਲਈ ਕੌਫੀ, ਫਰੈਸ਼ ਕੌਫੀ। ਇਹ ਲਿਨੇਜ ਵਾਲੇ ਵੇਅਰ ਹਾਊਸ ਰੱਖਦੀ ਆ ਡੋਨਟ ਤੇ ਕੌਫੀ। ਵਧੀਆ ਗੱਲ ਆ, ਠੰਡ ਦੇ ਵਿੱਚ ਅੱਖ ਜੀ ਖੜ ਜਾਂਦੀ ਆ। ਟਰੱਕ ਲਾਤਾ ਡੋਰ ਤੇ, ਡੋਰਾਂ ਇਹਦੀਆਂ ਅੰਦਰ ਖੁੱਲਦੀਆਂ। ਫਰੋਜ਼ਨ ਲੋਡ ਜਿਹੜੇ ਹੁੰਦੇ ਆ, ਤਕਰੀਬਨ ਕਈ ਵੇਅਰ ਹਾਊਸਾਂ ਦੇ ਅੰਦਰ ਖੁੱਲਦੀਆਂ ਡੋਰਾਂ। ਤੇ ਬਸ ਹੋਪਫੁਲੀ ਛੇਤੀ ਲੱਦ ਦੇਣ।
ਤੇ ਬਾਤਾਂ ਖਿੱਚੀਏ ਦਿਨੇ ਦਿਨੇ। ਵੈਦਰ ਵੀ ਠੀਕ ਠਾਕ ਜਿਹਾ ਹੀ ਆ, ਮੀਂਹ ਕਣੀ ਦਾ ਮੌਸਮ ਆ। ਹਾਂਜੀ, ਟਰੱਕ ਹੋ ਗਿਆ ਲੋਡ ਤੇ ਛੇਤੀ ਲਾਤਾ ਉਹਦਾ ਇਹਨਾਂ ਨੇ। 40-45 ਮਿੰਟ ਸਾਡੇ ਲਈ ਤਾਂ ਛੇਤੀ ਆ, 40-45 ਮਿੰਟ 'ਚ। ਬਸ ਭਾਰ ਭੂਰ ਸਹੀ ਆ, ਹੁਣ ਤੁਰਦੇ ਆ ਤੇ ਆਹ ਵਾਲੇ ਬਲੌਗ ਨੂੰ ਕਰਦੇ ਆ ਆਪਾਂ ਇੱਥੇ ਖਤਮ। ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ, ਉਦੋਂ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।